ਗੇਟਕੀਮਾ ਦੇ ਏਰੀਆ ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਕਿਸ ਤਰ੍ਹਾਂ ਇੱਕ ਮੁੰਡੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਸ ਵਨ ਕੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਤੇ ਕ੍ਰਿਮੀਨਲਜ਼ ਦੇ ਖਿਲਾਫ ਸਪੈਸ਼ਲ ਅਸਰਟੀਮਾ ਬਣਾਈਆਂ ਤਿੰਨ ਮੁਲਜ਼ਮਾਂ ਤੇ ਫੜੇ ਆ ਇੱਕ ਦਾ ਸਾਇਲੈਂਟ ਏਰੀਆ ਸੋਹੀ ਹੈ ਔਰ ਇਹਨੇ ਮੇਨ ਗੋਲੀ ਚਲਾਈ ਸੀ ਮੋਟਰਸਾਈਕਲ ਤੇ ਉਹਨੂੰ ਸਵਾਰ ਸੀਗੇ ਨਾਲ ਆ ਵੀ ਗਿਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰੰਧਾਵਾ ਹੈ ਇਹ ਸਾਰੀ ਕਾਂਸਪੀਰੇਸੀ ਦੇ ਵਿੱਚ ਸੀਗਾ ਇਹ ਸਾਇਲੈਂਟਸ ਹੋਹੀ ਹੋਣਾਂ ਦੇ ਜਿਹਨਾਂ ਨਾਲ ਲਾਕਡਾਊਨ ਸੀਗੀ ਉਸੇ ਸਮੇਂ ਦੇ ਵਿੱਚ ਜਦੋਂ ਇਹਨਾਂ ਦੇ ਬੋਲ ਦੀ ਨੰਗੇ ਤੇ ਉਹਨਾਂ ਦੇ ਮਗਰ ਲੱਗੇ ਔਰ ਉਹਨਾਂ ਨੇ ਕਾਰ ਭਜਾਈ ਕਾਰ ਭਜਾ ਕੇ ਜੇ ਡੀਕੀ ਮਾਂ ਚੌਂਕ ਕੋਲ ਜਦੋਂ ਆਏ ਤੇ ਉਤਰ ਕੇ ਭੱਜਣ ਲੱਗੇ ਅੰਦਰ ਕਮਿਸ਼ਨ ਸਟੇਸ਼ਨ ਵੱਲ ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ ਮੈਦਾਨ ਗੜੀ ਦੀ ਜਗ੍ਹਾ ਸਾਊਥ ਦਿੱਲੀ ਦੇ ਵਿੱਚ ਉੱਥੇ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਫਤਾਪੁਰ ਦੇ ਰੀਏ ਦੇ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ ਉਤੋਂ ਉੱਤੇ ਰਾਈਡ ਕਰਦੇ ਦੋਨਨੇ ਫੜੇ ਆ 14 ਤਿੰਨ ਨੂੰ ਗੇਟ ਕੀਮਾ ਦੇ ਏਰੀਏ ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਕਾਫੀ ਮੀਡੀਆ ਚ ਵੀ ਉਹਦੇ ਬਾਰੇ ਆਇਆ ਚਰਚਾ ਕੇ ਕਿਸ ਤਰ੍ਹਾਂ ਇੱਕ ਮੁੰਡੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਸ ਵਾਂਗੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਉਹਦੇ ਤਹਿਤ ਸਪੈਸ਼ਲ ਅਸੀਂ ਟੀਮਾਂ ਬਣਾਈਆਂ ਔਰ ਸਾਡਾ ਜਿਹੜਾ ਮੇਨ ਕੰਮ ਹੈ ਪ੍ਰੀਵੈਂਸ਼ਨ ਡਿਟੈਕਸ਼ਨ ਦਾ ਉਹਦੇ ਚ ਡਿਟੈਕਸ਼ਨ ਨੂੰ ਪ੍ਰਾਇੋਰਟੀ ਦਿੱਤੀ ਗਈ ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਦਰਪਨ ਏਸੀਪੀ सुरेंद्र ਜੀ ਅਮੋਲਕ ਸਾਡੇ ਸੀਆਈ ਇਨਚਾਰਜ 1 ਔਰ ਸਤਨਾਮ ਸਿੰਘ ਜਿਹੜੇ ਐਸਐਚਓ ਗੇਟੇ ਕੀਮਾ ਸਾਰਿਆਂ ਨੇ ਵਕਫ ਵਕਤ ਤੌਰ ਤੇ ਆਪਣੇ ਆਪਣੇ ਅਸੀਂ ਰੋਲ ਦਿੱਤੇ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਕੇਸ ਸਟ੍ਰੈਸ ਕੀਤਾ ਇਨ ਮੁਲਜ਼ਮ ਇਹ ਚ ਫੜੇ ਆ ਇਕ ਤਾਂ ਸਾਇਲਪ੍ਰੀ ਤੇਲੀਸ ਸੋਹੀ ਹੈ। ਔਰ ਇਨੇ ਮੇਨ ਗੋਲੀ ਚਲਾਈ ਸੀ ਮੋਟਰਸਾਈਕਲ ਤੇ ਉੱਤੇ ਜਿਹੜਾ ਸਵਾਰ ਸੀਗੇ ਨਾਲ ਅਬੀ ਗਿੱਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰੰਧਾਵਾ ਹੈ ਇਹ ਸਾਰੀ ਕਾਂਸਪੀਰੇਸੀ ਦੇ ਵਿੱਚ ਸੀਗਾ। ਵਜ੍ਹਾ ਰੰਜੀਤ 'ਚ ਇਹ ਪਤਾ ਲੱਗੀ ਕਿ ਉਸ ਦਿਨ ਮਰਤਕ ਤੇ ਉਹਦੇ ਦੋ ਦੋਸਤ ਸੀਗੇ ਉਹਦੇ ਨਾਲ ਇੱਕ ਦਾ ਨਾਂ ਹੈਗਾ ਸੰਜੂ ਡੌਨ ਦੂਜਾ ਹੈਗਾ ਪੀਟਰ ਇਹ ਵੀ ਕਾਰਜ ਸੀਗੇ ਤੇ ਸਹਲਪ੍ਰੀਤ ਸੋਹੀ ਹੋ ਹੀ ਹੋਣਾਂ ਦੀ ਇਹਨਾਂ ਨਾਲ ਲਾਕਡਾਉਟ ਸੀਗੀ ਉਸੇ ਸਬੰਧ ਦੇ ਵਿੱਚ ਜਦੋਂ ਇਹਨਾਂ ਦੇ ਕੋਲ ਦੀ ਨੰਗੇ ਤੇ ਉਹਨਾਂ ਦੇ ਮਗਰ ਲੱਗੇ ਔਰ ਉਹਨਾਂ ਨੇ ਕਾਰ ਭਜਾਈ ਕਾਰ ਭਜਾ ਕੇ ਗੇਟ ਕੀਮਾ ਚੌਂਕ ਕੋਲ ਜਦੋਂ ਆਏ ਤੇ ਉਤਰ ਕੇ ਭੱਜਣ ਲੱਗੇ ਅੰਦਰ ਪੁਲਿਸ ਸਟੇਸ਼ਨ ਵੱਲ ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ ਜੋ ਕਿ ਮ੍ਰਿਤਕ ਜਿਹੜੇ ਹੈਗੇ ਆ ਵੈਨੂ ਰਾਜਵੀਰ ਸੇਠੀ ਉਲਫ ਵੈਨੂ ਦੀ ਉਚਾਰੇ ਦੀ ਮੌਤ ਹੋ ਗਈ ਉਸ ਤੇ ਉਹ ਜਿਹੜੇ ਦੂਸਰੇ ਦੋ ਬੰਦੇ ਉਹ ਉਹਨਾਂ ਦੀ ਤੇ ਉਹਤੇ ਗੋਲੀ ਨਹੀਂ ਲੱਗੀ ਬਚਾਅ ਹੋ ਗਿਆ ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ ਔਰ ਸਾਹਿਲਪ੍ਰੀਤ ਜਿਹੜਾ ਸੋਹੀ ਹੈ ਇਹ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ ਮੈਦਾਨ ਗੜੀਕ ਜਗ੍ਹਾ ਸਾਊਥ ਦਿੱਲੀ ਦੇ ਵਿੱਚ ਉੱਥੋਂ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਵੈਪਨ ਸਣੇ ਉਸ ਤੋਂ ਬਾਅਦ ਜਿਹੜੇ ਦੂਜੇ ਆਬੇਈ ਤੇ ਦੂਜਾ ਹੈਗਾ ਸੰਜੂ ਰੰਦਾਵਾ ਫਤਾਪੁਰ ਦੇ ਰੀਏ ਦੇ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ ਉਹ ਤੋਂ ਉਹਦੇ ਰਾਈਡ ਕਰਦੇ ਦੋਨੇ ਫੜੇ ਐ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਇੱਕ ਮੰਨਦਾ ਕਿ ਉਹ ਇੱਕ ਸੈਂਸੇਸ਼ਨਲ ਟਾਈਪ ਦਾ ਕ੍ਰਾਈਮ ਹੋਇਆ ਸੀਗਾ ਇਹਦੇ ਚ ਜਿਹੜੀ ਬੇਸਿਕ ਪੁੱਛਗਿੱਛ ਤੇ ਪਤਾ ਲੱਗਿਆ ਕਿ ਜਿਹੜਾ ਸਾਹਿਲਪ੍ਰੀਤ ਹੈਗਾ ਏਲੀਅਸ ਸੋਹੀ ਇਹਦੇ ਖਿਲਾਫ 8 ਮੁਕਦਮੇ ਪਹਿਲਾਂ ਹੀ ਦਰਜ ਐ ਲੇਟੈਸਟ ਜਿਹੜਾ ਮੁਕਦਮਾ ਹੈਗਾ ਉਹ 307 ਦਾ ਇਹਨੇ ਇੱਕ ਪ੍ਰਿੰਸ ਨਾਮੀ ਵਿਅਕਤੀ ਦੇ ਘਰ ਜਾ ਕੇ ਗੋਲੀਆਂ ਚਾਈਆਂ ਸੀ ਬੀ ਡਿਵੀਜ਼ਨ ਦੇ ਵਿੱਚ ਔਰ ਇਸ ਤੋਂ ਇਲਾਵਾ ਵੀ 307 ਦਾ 2021 ਦਾ ਵੀ ਇਹਦੇ ਖਿਲਾਫ ਪਰਚਾ ਦਰਜ ਐ ਬੀ ਡਿਵੀਜ਼ਨ ਚ ਬਾਕੀ ਲੜਾਈ ਝਗੜੇ ਦੇ ਕਬਜ਼ਿਆਂ ਦੇ ਔਰ ਮਾਈਨਿੰਗ ਐਕਟ ਦਾ ਵੀ ਪਰਚਾ ਹੈ ਗੋਲੀ ਚਲਾਉਣਾ ਅਸਲਾ ਐਕਟ ਹਵਾਈ ਫਾਇਰ ਔਰ ਜਿਹੜੇ ਮੋਬਾਈਲ ਵਗੈਰਾ ਖੋਨੇ ਸਾਰੇ ਕਈ ਤਰ੍ਹਾਂ ਦੇ ਹੀਨਸ ਕ੍ਰਾਈਮ ਜਿਹੜੇ ਸਾਇਲਪ੍ਰੇ ਸੋਹੀ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਦਰਸਾਉਂਦਾ ਔਰ ਜਿਹੜਾ ਲੜਕਾ ਸੰਜੂ ਰੰਦਾਵਾ ਇਹਦੇ ਖਿਲਾਫ ਇੱਕ 336 ਔਰ 25 ਆਰਮਜ਼ ਐਕਟ ਦਾ ਅਸਲੈਕਟ ਦਾ ਗੇਟ ਕੀਮਾ ਦਾ ਮੁਕੱਦਮਾ ਹੈ 2022 ਦਾ ਸੋ ਕ੍ਰਿਮੀਨਲ ਬੈਂਟ ਆਫ ਮਾਈਂਡ ਦੇ ਬੰਦੇ ਐ ਔਰ ਜਿਹੜਾ ਅਭੀ ਐ ਉਹਦੇ ਖਿਲਾਫ ਕ੍ਰਿਮੀਨਲ ਰਿਕਾਰਡ ਚ ਅਜੇ ਕੁਝ ਨਹੀਂ ਪਾਇਆ ਗਿਆ ਇੱਕ ਜਾਂ ਦੋ ਸਾਥੀ ਇਹਨਾਂ ਦੇ ਹੋਰ ਰਹਿੰਦੇ ਐ ਉਸ ਤੋਂ ਇਲਾਵਾ ਗੈਂਗ ਦੀ ਜਿਹੜੀ ਕਾਂਸਪੀਰੇਸੀ ਉਹਦੇ ਚ ਵੀ ਕਾਫੀ ਲੋਕ ਹੈਗੇ ਜੋ ਐਫ ਆਈ ਆਰ ਚ ਵੀ ਉਹਨਾਂ ਨੇ ਲਿਖਾਇਆ ਉਹ ਸਾਰੇ ਹੁਣ ਉਸਤੇ ਸਪੈਸ਼ਲ ਟੀਮਾਂ ਸਾਡੀਆਂ ਵਰਕ ਕਰ ਰਹੀਆਂ ਔਰ ਸਾਈਲਪੀਸ ਹੋਈਦਾ ਹੀ ਪਤਾ ਲੱਗਿਆ ਕਿ ਇਹਦਾ ਫਾਦਰ ਜਿਹੜਾ ਉਹ ਉਹਨਾਂ ਦੇ ਟਰੱਕ ਨੇ ਤਿੰਨ ਤੇ ਜਿਵੇਂ ਸਪੋਇਲਡ ਬੱਚੇ ਹੁੰਦੇ ਆ ਉਸ ਤਰ੍ਹਾਂ ਦਾ ਇਹ ਹੈਗਾ 12ਵੀਂ ਪਾਸ ਨੇ ਤਕਰੀਬਨ 30 ਸਾਲ ਦੀ ਉਮਰ ਹੈ ਨਾ ਸਾਰਾਂ ਦਾ ਔਰ ਕੋ 11ਵੀਂ ਹੈ 12ਵੀਂ ਹੈ ਤਿੰਨਾਂ ਚੋਂ ਔਰ ਮੇਨਲੀ ਇਹ ਕਰਾਇਮ ਤੇ ਜਿਹੜੀ ਆ ਗੈਂਗਸਟਰ ਕਲਚਰ ਦੇ ਵਿੱਚ ਹੀ ਤੁਰੇ ਫਿਰਦੇ ਆ ਤੋਂ ਮੈਂ ਇਹ ਵੀ ਕਲ ਸਮਝਦਾ ਕਿ ਚਲੋ ਮਰਡਰ ਤਾਂ ਜਿਹੜਾ ਹੋਇਆ ਹੀ ਹੋਇਆ ਟਰੇਸ ਬਹੁਤ ਅੱਛੀ ਕਾਮਯਾਬੀ ਹੈ ਸਾਰੀ ਟੀਮ ਦੀ ਉਸ ਤੋਂ ਇਲਾਵਾ ਕਰਾਇਮ ਅੱਗੇ ਵੀ ਪ੍ਰਿਵੈਂਟ ਹੋਇਆ ਹੈ ਬਿਕਾਉਜ਼ ਜਿਹੜੇ ਬੰਦੇ ਇਹੋ ਜਿਹੇ ਨਜਾਇਜ਼ ਸਟਾਲ ਲੈ ਕੇ ਘੁੰਮ ਰਹੇ ਔਰ ਇੰਨੇ ਮੁਕਦਮੇ ਉਹਨਾਂ ਦੇ ਖਿਲਾਫ ਦਰਜ ਹੈ। ਤਾਂ ਉਹ ਬਾਕੀ ਉਹਨਾਂ ਦੇ ਰੈਸ ਤੋਂ ਬਾਅਦ ਨੇਚਰਲੀ ਹੋਰ ਵੀ ਕ੍ਰਾਈਮ ਜਿਹੜਾ ਪ੍ਰੀਵੈਂਟ ਹੋਏਗਾ। ਲੱਗਦਾ ਜਿਨ੍ਹਾਂ ਦੇ ਸੀ ਗੈਂਗਵਾਰ ਕੋਈ ਨਾ ਹੀ ਆਪਸ ਵਿੱਚ ਗੈਂਗਰਾ ਹੋਇਆ ਲਾਇਕ ਸੀ ਕਿ ਇਹਨਾਂ ਦੇ ਆਪਸ ਵਿੱਚ ਇਹਦਾ ਝਗੜਾ ਹੋਇਆ ਜਿਵੇਂ ਤੁਸੀਂ ਦੱਸਿਆ ਕਿ ਗੈਂਗ ਦੇ ਦੇਖੋ ਵਜੇ ਰੰਜਿਸ਼ ਦੱਸਿਆ ਜੇ ਕੋਈ ਗੈਂਗਵਾਰ ਵਾਲੀ ਤਾਂ ਬਿਲਕੁਲ ਗੱਲ ਨਹੀਂ ਹੈ ਨਹੀਂ ਤਾਂ ਉਸ ਦਿਨ ਹੀ ਪਹਿਲੇ ਦਿਨ ਲੱਗਦਾ ਨਹੀਂ ਸੀ ਲੱਗਦਾ ਲੌਕਡਾਊਟ ਤੇ ਹੀ ਹੁੰਦੀ ਹੈ ਜੀ ਜਦੋਂ ਕਿਸੇ ਬੰਦੇ ਦੀ ਜਦੋਂ ਲੜਾਈਆਂ ਝਗੜੇ ਆਪਾਂ ਕਰਦੇ ਆਂ ਵਿਚਰਦੇ ਆਂ ਇੱਕ ਦੂਜੇ ਨਾਲ ਤੁਹਾਨੂੰ ਵੀ ਸਾਰੀ ਗੱਲ ਸਮਝੀ ਹੈ ਲੌਕਡਾਊਟ ਤੇ ਹੀ ਹੁੰਦੀ ਹੈ ਕਿ ਕਿਸੇ ਬੰਦੇ ਨਾਲ ਤੁਹਾਡੀ ਨਹੀਂ ਬਣਦੀ ਜਾਂ ਤੁਸੀਂ ਉਹਨੂੰ ਆਪਣਾ ਆਪੋਨੈਂਟ ਮੰਨਦੇ ਹੋ ਜਾਂ ਕਿਸੇ ਗੱਲ ਤੇ ਕਹਾ ਸੁਣੀ ਹੋਈ ਹੁੰਦੀ ਉਹ ਸਾਰੀ ਗੱਲ ਹੁਣ ਤਫ਼ਤੀਸ਼ ਚ ਆਏਗੀ ਪਾਰਟੀ ਵਾਪਸ ਆਈ ਹੈ ਦਿੱਲੀੋਂ ਸਾਰਾ ਕਰਕੇ ਉਹਦੀ ਡਿਟੇਲ ਇੰਟਰੋਗੇਸ਼ਨ ਹੋਣ ਦਾ ਰਮਾਨ ਲਿਆ ਜਾਊਗਾ ਔਰ ਸਾਰੀ ਗੱਲਬਾਤ ਕਰਾਂਗੇ ਬਾਕੀ ਵੀ ਜਿਹੜੇ ਬੰਦਿਆਂ ਦੇ ਜਿਹੜੇ ਵੀ ਕਾਂਸਪੀਰੇਸੀ ਹੈਗੇ ਉਹ ਵੀ ਸਾਰੇ ਅਰੈਸਟ ਕਰਾਂ ਜਿਹੜਾ ਜਿਹੜਾ ਮਰਿਆ ਜੀ ਰਜੀਵ ਸੇਠੀ ਉਹਦਾ ਵੀ ਕਿਸੇ ਦੇ ਨਾਲ ਪੁੱਛੀਗਾ ਕੋਈ ਖਰੀਲਾ ਬੱਚਾ ਜਾਂ ਕੋਈ ਰਿਕਾਰਡ ਦਾ ਅਜੇ ਤੱਕ ਕੋਈ ਆਇਆ ਨਹੀਂ ਸਾਹਮਣੇ ਚੈੱਕ ਕਰਾ ਰਹੇ ਵੈਸੇ ਮੈਨੂੰ ਅਜੇ ਤੱਕ ਕੋਈ ਸਾਹਮਣੇ ਆਈ ਨਹੀਂ ਗੱਲ ਇਹ ਸਰ ਐਡੀ ਕੀ ਰنجਜੀਤ ਸੀ ਵੀ ਗੋਲੀ ਮਾਰ ਦਿੱਤੀ ਜਿਨ੍ਹਾਂ ਨੇ ਦੇਖੋ ਉਹਨੂੰ ਨਹੀਂ ਮਾਰੀ ਗਈ ਮੈਂ ਤੁਹਾਨੂੰ ਉਹੀ ਦੱਸਿਆ ਦੋਨੋਂ ਨੂੰ ਵੀ ਜਿਹੜਾ ਡੌਨ ਤੇ ਦੂਜਾ ਪ੍ਰਿੰਸ ਸੀਗਾ ਉਹ ਨਾਲ ਬੈਠੇ ਸੀ ਉਹਨਾਂ ਨਾਲ ਰنجਜੀਤ ਸੀ ਚਲਾਈ ਉਹਨੇ ਉਹਨਾਂ ਵੱਲ ਗੋਲੀ ਸੀ ਲੱਗੀ ਇਹਦੇ ਚਲੋ ਗਲਤ ਹੈ ਉਹੀ ਹੈ ਵੀ ਬੰਦੇ ਨੇ ਮਾਰ ਦੇਣ ਦੀ ਨੀਤਨਾ ਮਰਡਰ ਤਾਂ ਕਰ ਹੀ ਦਿੱਤਾ ਤੁਸੀਂ ਇਹ ਵੀ ਦੱਸਿਆ ਜੀ ਸਾਇਲ ਪ੍ਰੀ ਜਿਹੜਾ ਹੈ ਸੂਈ 8 ਮਾਮਲੇ ਦਰਜ ਨੇ 2 ਪਰਚੇ 307 ਦੇ ਨੇ ਐਕਚੁਅਲ ਕ੍ਰਿਮੀਨਲ ਹੈ ਥ੍ਰੈਟ ਟੂ ਸੋਸਾਇਟੀ ਬੇਸਿਕਲੀ ਔਰ ਦੀ ਪੀਪਲ ਗੈਟ ਦਾ ਬੇਲ ਅਗੇਨ ਐਂ ਅਗੇਨ ਦੇਖੋ ਭਾਜੀ ਉਹ ਤਾਂ ਕਾਨੂੰਨ ਦਾ ਇੱਕ ਸਿਸਟਮ ਹੈ ਉਹ ਤਾਂ ਆਈ ਕਾਂਟ ਆਨਸਰ ਔਨ ਬਿਹੈਫ ਆਫ ਐਨੀ ਅਦਰ ਏਜੰਸੀ ਸਾਡਾ ਕੰਮ ਹੈ ਕਿ ਅਸੀਂ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਰਹਿੰਨੇ ਆ ਸਿਰਫ ਬਾਕੀ ਸਾਰੇ ਕੇਸਾਂ ਚ ਅਰੈਸਟਡ ਆ ਔਰ ਉਹ ਇੱਕ ਕੇਸ ਦੇ ਵਿੱਚ ਰੈਸਟਰੀ ਦੀ ਬਾਕੀ ਸੀ ਪੁਲਿਸ ਮਗਰ ਲੱਗੀ ਹੋਈ ਸੀ ਜੀ